ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਜਿੱਦਾਂ ਤੁਹਾਨੂੰ ਪਹਿਲੇ ਬਲੌਗਾਂ 'ਚ ਦਿਖਾਇਆ ਕਿ ਆਪਾਂ ਕਰੇਨਾਂ ਖੋਲ੍ਹ ਕੇ ਦੂਜੀ ਸਾਈਡ ਤੇ ਚੱਲੇ ਆ। ਹੁਣ ਆਪਾਂ ਇੱਧਰ ਸਾਈਡ ਤੇ ਆਏ ਆ, ਉੱਥੇ ਕਰਨੇ ਆ ਆਪਾਂ ਅਗਾੜੀ ਗਾਡਰ ਐਕਸ਼ਨ ਤੇ ਗਾਡਰ ਇਸ ਸਾਈਡ ਬਣੇ ਆ, ਇੱਥੋਂ ਆਪਾਂ ਚੁੱਕ ਚੁੱਕ ਕੇ ਕਰਨੇ ਆ। ਹੁਣ ਆਪਾਂ ਆਏ ਸੀ ਕਰੇਨਾਂ ਕੋਲ, ਇੱਕ ਕਰੇਨ ਪਹਿਲਾਂ ਅਸੈਂਬਲੀ ਹੋ ਗਈ ਆ ਤੇ ਅੱਜ ਆਪਾਂ ਆਪਣੇ ਵਾਲੀ ਕਰੇਨ ਅਸੈਂਬਲੀ ਕਰਾਂਗੇ ਤੇ ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ ਕੀ ਕੀ ਹੁੰਦਾ, ਜੁੜੇ ਰਹਿਣਾ ਸਾਡੇ ਨਾਲ। ਲਓ ਵੀ ਮਿੱਤਰੋ, ਆਪਾਂ ਪਹਿਲਾਂ ਜੋੜਾਂਗੇ ਹੁਣ ਬੂਮ ਤੇ ਨਿਸ਼ਾਨ ਸਿੰਘ ਆ ਗਿਆ। ਹਾਂ ਨਿਸ਼ਾਨ ਸਿੰਘ, ਤੂੰ ਬੋਲਦਾ ਨਹੀਂ ਮੇਰੇ ਬਲੌਗ 'ਚ ਕੁਛ।
ये क्या बोलेगा बाबू, इनको तो बोलना नहीं आता है। अभी ये बच्चा।
ਉਧਰ ਸਾਹਮਣੇ ਕਰੇਨ 'ਚ ਬੈਠਾ ਇੱਕ ਲੱਤਾਂ 'ਚ। ਲਓ ਜੀ, ਬਣ ਗਿਆ ਜੁੜ ਤੇ ਅੰਗਰੇਜ਼ ਮਾਰਦੇ ਆ ਸੱਟਾਂ। ਸੱਟ ਪਾਸੇ ਪੈਂਦੀ ਅੰਗਰੇਜ਼ ਤੋਂ। ਸਾਹਮਣੇ ਬੈਠੇ ਆ। ਕੀ ਉੱਤੇ ਆ?
ਤੂੰ ਹੋਰ ਨਾ ਬਣਾ।
ਉਹ ਲੈ ਦੱਸ ਸਹੀ।
ਚੋਟੀਆਂ।
ਚਾਬੀ ਪਾਣੇ ਖੋਲਣਾ ਇਧਰੋਂ।
ਚਪਟੀਆਂ।
ਖੁੱਲ ਜਾਣੇ ਨਟ।
ਇਹ ਨਟ ਨਹੀਂ ਹੱਥ ਨਾਲ ਖੁੱਲਣ ਵਾਲੇ।
ਕਮਜ਼ੋਰੀਆਂ ਕੁੜੀ ਦੀਆਂ ਮਾਰ ਗਈਆਂ।
ਤੂੰ ਖੋਲ ਇੱਧਰ। ਤੇਰੇ ਵੀ ਸਿਰ ਤੇ ਹੈਗਾ ਹੀ ਆ, ਖੋਲ।
ਅੰਗਰੇਜ਼ ਨੂੰ ਕਮਜ਼ੋਰੀਆਂ ਮਾਰ ਗਈਆਂ।
ਹੱਥ ਨਾਲ ਖੁੱਲ ਗਿਆ ਨਟ ਤੇ ਅੰਗਰੇਜ਼ ਖੋਲ੍ਹਣ ਡਿਆ ਚਾਬੀ ਨਾਲ। ਅੰਗਰੇਜ਼ ਦਾ ਡੌਲਾ ਹੀ ਨਹੀਂ ਹੋਇਆ 72 14। ਚਲੋ ਉੱਪਰ ਚਲੋ ਓਏ, ਉਹ ਆਗੇ ਜਾ, ਉਸਕੋ ਅੰਦਰ ਕਰ। ਭੱਜਿਆ ਜਾਂਦਾ ਨਹੀਂ ਇੱਥੋਂ।
ਖਤਮ ਹੋ ਗਿਆ।
ਤੁਰਦਾ ਵੇ ਕਿੱਦਾਂ। ਹਾਂਜੀ ਸਰ। ਉਹ ਲੰਮਾ ਸਰੀਆ ਵੀ ਇੱਕ ਉਹਦੇ 'ਚ ਹੈਗਾ ਸੀ, ਨਿੱਕਾ ਜਿਹਾ ਲੈ ਕੇ ਆਇਆ।
ਇੱਥੇ ਨੇ ਜ਼ੋਰ ਪਾਉਣਾ, ਮੁੜ ਜਾਂਦਾ।
ਅੱਛਾ, ਤੂੰ ਉਠਾ ਓਏ ਪੰਕਜ, ਤੂੰ ਉਠਾ इसको। ਇਹ ਪਿੰਨ ਨਿਕਾਲਣਾ ਪਹਿਲੇ। ਲੋ ਵੀ ਮਿੱਤਰੋ, ਬੂਮ ਲੱਗ ਗਿਆ ਇਹਦਾ ਤੇ ਹੁਣ ਲਾਉਣ ਲੱਗੇ ਕਾਊਂਟਰਵੇਟ ਪਹਿਲੀ ਪਲੇਟ। ਅਗਾੜੀ ਕਾਊਂਟਰਵੇਟ ਲਾਵਾਂਗੇ ਤੇ ਛੇ ਕਾਊਂਟਰਵੇਟ ਲੱਗਣੇ ਆ। ਪਹਿਲੀ ਪਲੇਟ ਲਾਉਣ ਲੱਗੇ ਆ, ਬੂਮ ਲੱਗ ਗਿਆ। ਬੂਮ ਕਾਊਂਟਰਵੇਟ ਲਾਉਣ ਤੋਂ ਬਾਅਦ ਭਰਦੇ ਆ ਇਹਦੀ ਹੁੱਕ। ਕਰ ਲਾ। ਇੱਧਰ ਮਿੱਤਰੋ ਕਾਊਂਟਰਵੇਟ ਲੱਗਣ ਦਾ। ਅੰਗਰੇਜ਼ ਬੈਠਾ। ਅੰਗਰੇਜ਼, ਕਿਹੜੀ ਗੱਲ ਤੋਂ ਤੰਗ ਆ ਤੂੰ?
ਪੈਸਾ ਚਾਹੀਦਾ।
ਹੂੰ? ਕੀ ਕਰਨਾ ਈ ਪੈਸਾ?
ਪੈਸਾ ਹੋਵੇ ਮਾਨ।
ਕੰਮ ਕਰਕੇ ਪੈਸਾ ਕਮਾਉਣਾ ਬਹੁਤ ਵਧੀਆ ਲੱਗਦਾ। ਏਦਾਂ ਪੈਸਾ ਨਹੀਂ ਦਿੰਦਾ ਰੱਬ। ਦੱਸ, ਤੂੰ ਦਿੰਦਾ? ਅੱਛਾ, ਤੂੰ ਵੀ ਖਾਈ ਜਾ ਵੇਲੇ ਪੈਸੇ। ਇਹ ਮਿੱਤਰੋ ਕਾਊਂਟਰਵੇਟ ਆ ਗਿਆ। ਸਹੀਜੇ ਸਹੀਜੇ।
ਓਏ ਕਿੱਦਾਂ ਖਲੋਤਾ। ਲੋ ਵੀ ਕਾਊਂਟਰਵੇਟ ਵੀ ਲੱਗ ਗਏ ਇਹਦੇ ਤੇ ਹੁਣ ਇਹਨੂੰ ਕਾਊਂਟਰਵੇਟ ਨੂੰ ਮਾਰਨ ਦੇ ਚੈਨਾ। ਕਾਊਂਟਰਵੇਟ ਲਗਾਉਣ ਤੋਂ ਬਾਅਦ ਇਹਦੀ ਭਰਨੀ ਆਪਾਂ ਹੁੱਕ। ਲੱਭ ਗਏ ਰਾਟ? ਕਿੱਥੇ ਰੱਖੇ? ਉਹ ਉੱਥੇ ਚੱਲਣਾ ਕੰਮ, ਥੱਲੇ ਗਾਡਰ ਲੈ ਕੇ ਜਾਣੇ। ਮਿੱਤਰੋ, ਬੜੀ ਜੱਦੋ ਜਹਿਦ ਨਾਲ ਹੁੱਕ ਭਰਤੀ ਆ। ਹੱਥ ਕੀ ਬਣੇ ਵੇਖੋ। ਹੁੱਕ ਭਰ ਲਈ। ਕੀ ਕਰਨਾ ਹੁਣ? ਕਿਹੜੀਆਂ ਪਾ ਦਿੰਨੇ। ਇਹ ਵੀ ਹੁਣ ਟੰਗ ਕੇ ਟਾਇਰ ਤੇ ਚੱਲਣਾ ਬੇਲੇ। ਲੋ ਮਿੱਤਰੋ, ਹੁੱਕ ਭਰ ਕੇ ਕਰੇਨ ਹੋ ਗਈ ਰੈਡੀ ਤੇ ਹੁਣ ਆਪਾਂ ਟਾਇਰ ਟੂਰ ਇਹਦੇ ਟੰਗ ਕੇ ਤੇ ਆਪਾਂ ਚੱਲੇ ਆ ਰੂਮ ਨੂੰ। ਅੱਜ ਸੰਡੇ ਤੇ ਅੱਜ ਇਹਨਾਂ ਦੇ ਨਹੀਂ ਲਾਉਣਾ ਹਾਫ ਡੇ। ਮੋਤੀ ਪਤਾ ਨਹੀਂ ਕੀ ਕਹਿੰਦਾ ਹੱਥ ਮਾਰ ਮਾਰ। ਤੇ ਇਹ ਟਾਇਰ ਹੁਣ ਆਪਾਂ ਤਾਂ ਟੰਗ ਜਾਣਾ।